ਲਓ ਜੀ, ਅੱਜ ਦੇ ਨਵੇਂ ਬਲੌਗ ਦੇ ਦਾ ਸਵਾਗਤ ਹੈ। ਅੱਜ ਆਪਾਂ ਅੱਜ ਦੇ ਬਲੌਗ ਦੇ ਵਿੱਚ ਆਪਣੇ ਮਿੱਤਰ ਆ ਰਹੇ ਨੇ ਅੰਮ੍ਰਿਤਸਰ ਤੋਂ, ਗੁਰਪ੍ਰੀਤ ਵੀਰ ਹੋਣੀ, ਉਹਨਾਂ ਨੂੰ ਮਿਲਦੇ ਆਂ ਤੇ ਉਹਨਾਂ ਦੇ ਨਾਲ ਹੀ ਅੱਜ ਆਪਾਂ ਜੋ ਨਾਭੇ ਦੇ ਨੇੜੇ ਗੁਰੂ ਘਰ ਹੈ ਹੈਗਾ, ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ, ਉਸ ਦੇ ਦਰਸ਼ਨ ਕਰਾਂਗੇ ਤੇ ਨਾਲ ਹੁੰਦੇ ਤੁਹਾਨੂੰ ਉਹਨਾਂ ਦੇ ਦਰਸ਼ਨ ਵੀ ਕਰਵਾਵਾਂਗੇ। ਆਓ ਹੁਣ ਚੱਲ ਕੇ ਬਸ ਉਹ ਦੇਖਦੇ ਆਂ। ਵੀਰ ਆਪਣਾ ਪਟਿਆਲੇ ਤੋਂ ਤੁਰ ਪਿਆ, ਠੀਕ ਹੈ, ਤੇ ਹੁਣ ਆਪਾਂ ਉਹਨੂੰ ਮਿਲਦੇ ਆਂ ਰਸਤੇ 'ਚ, ਦੇਖਦੇ ਆਂ ਕਿੱਥੇ ਕੁ ਮਿਲੂਗਾ ਵੀਰ। ਫੇਰ ਉਸ ਤੋਂ ਬਾਅਦ ਅੱਗੇ ਆਪਾਂ ਸਫ਼ਰ ਹੈ ਜਿਹੜਾ ਉਹਦੇ ਨਾਲ ਕਰਾਂਗੇ। ਹੁਣ ਦਿਲੋਂ ਤਮੰਨਾ ਨੇ ਜਿਹੜੀਆਂ ਆਪਣੀਆਂ, ਵੀਰਾਂ ਨੂੰ ਮਿਲਣਾ ਬਹੁਤ ਜ਼ਰੂਰੀ ਹੈ ਤੇ ਉਹਨਾਂ ਦੇ ਨਾਲ ਜਦ ਆਪਾਂ ਫਿਰਦੇ ਹਾਂ, ਮਿਲਦੇ ਹਾਂ, ਜੋ ਉਹ ਦਿਨ ਟਾਈਮ ਨੇ ਬਹੁਤ ਵਧੀਆ ਲੰਘਦੇ ਨੇ। ਉਹ ਹੁਣ ਆਪਾਂ ਨੇੜੇ ਪਹੁੰਚਣ ਵਾਲੇ ਹਾਂ ਰੱਖੜੇ ਦੇ, ਉਹ ਰੱਖੜੇ ਦੇ ਨੇੜੇ ਤੇੜੇ ਜੇ ਉਹ ਆਊਗਾ ਆਪਣਾ ਵੀਰ ਜੀ। ਅੱਜ ਹੁਣ ਆਪਾਂ ਗੁਰਦੁਆਰਾ ਰੋਟਾ ਸਾਹਿਬ, ਗੁਰੂ ਤੇਗ ਬਹਾਦਰ ਦੀ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਆਪਾਂ ਹੁਣ ਨਾਲ ਹੁੰਦੇ ਆਪਣੇ ਮਿੱਤਰ ਨੇ ਜਿਹੜੇ ਉਹ ਵੀ ਇੱਥੇ ਆ ਚੁੱਕੇ ਨੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇੱਥੇ ਦਾ ਇਤਿਹਾਸ, ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਏ ਸਨ, ਗੁਰੂ ਸਾਹਿਬ, ਤੇ ਇਹ ਇੱਥੇ ਆ ਕੇ ਕੁਛ ਟਾਈਮ ਸਮਾਂ ਹੈ ਜਿਹੜਾ ਇੱਥੇ ਗੁਜ਼ਾਰਿਆ ਸੀ। ਹੁਣ ਆਪਾਂ ਅੱਗੇ ਇੱਥੇ ਦੇ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ। ਦੇਖੋ, ਇੱਥੇ ਦੇ ਗੁਰੂ ਘਰ ਦੇ ਅੰਦਰੋਂ ਦਰਸ਼ਨ ਮੇਲੇ ਕਰਦੇ ਹਾਂ ਆਪਾਂ ਤੇ ਗੁਰਪ੍ਰੀਤ ਵੀਰ ਆਉਣੀ ਆਪਣੇ ਮੱਥਾ ਟੇਕ ਰਹੇ ਨੇ ਇੰਨੇ। ਠੀਕ ਹੈ। ਲਓ ਜੀ, ਆਪਾਂ ਹੁਣ ਇੱਥੇ ਦੇ ਦਰਸ਼ਨ ਕਰ ਚੁੱਕੇ ਹਾਂ ਗੁਰਦੁਆਰਾ ਰੋਟਾ ਸਾਹਿਬ ਤੇ ਗੁਰਪ੍ਰੀਤ ਵੀਰ ਆਪਣਾ ਆਪਣੇ ਨਾਲ ਆ ਚੁੱਕਿਆ, ਠੀਕ ਹੈ। ਤੇ ਹੁਣ ਆਪਾਂ ਦਰਸ਼ਨ ਕਰ ਮੇਲੇ ਅਗਲੇ ਗੁਰੂ ਘਰ ਦੇ ਕਰਨ ਚੱਲਦੇ ਹਾਂ ਤੇ ਵੀਰ ਉਹਨਾਂ ਨੂੰ ਕਰਾਉਣੇ ਆ ਨਾਲੇ।
ਹਾਂਜੀ, ਆਪਣੇ ਵੀਰ ਗੁਰਪ੍ਰੀਤ ਹੋਣੀ ਮਿਲ ਗਏ। ਹੁਣ ਆਪਾਂ ਅਗਲੇ ਗੁਰੂ ਘਰ ਦੇ ਦਰਸ਼ਨ ਕਰਨ ਵੀ ਜਾਵਾਂਗੇ ਇਹਨਾਂ ਨਾਲ, ਤਾਂ ਕਿ ਬਾਕੀ ਮਿਲ ਕੇ ਗੱਲਾਂ ਬਾਤਾਂ ਕਰਦੇ ਆ ਰਹੇ ਹਾਂ। ਹੁਣ ਗੁਰਦੁਆਰਾ ਰੋਟਾ ਸਾਹਿਬ, ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ, ਉਸ ਦੇ ਹੁਣ ਅਸੀਂ ਦਰਸ਼ਨ ਕਰਕੇ ਨਿਕਲੇ ਹਾਂ ਤੇ ਹੁਣ ਆਪਾਂ ਅੱਗੇ ਇਹਨਾਂ ਨੂੰ ਦਰਸ਼ਨ ਕਰਵਾਵਾਂਗੇ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਬਾਉਲੀ ਸਾਹਿਬ, ਪਿੰਡ ਰਾਮਗੜ੍ਹ, ਤੇ ਉੱਥੇ ਦੇ ਇਤਿਹਾਸ ਦੇ ਬਾਰੇ ਗੱਲਬਾਤ ਕਰਦੇ ਆਂ ਫਿਰ ਉੱਥੇ ਜਾ ਕੇ ਆਪਾਂ। ਠੀਕ ਹੈ ਜੀ। ਹਾਂਜੀ ਗੁਰਪ੍ਰੀਤ ਜੀ, ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਜੀ। ਹੈਂ ਜੀ, ਆਪਾਂ ਨਾਲ ਜੁੜੇ ਆ ਤੇ ਸਾਨੂੰ ਇਸ ਵੇਲੇ ਕੋਈ ਵੀ ਪ੍ਰੋਬਲਮ ਨਹੀਂ ਆ ਰਹੀ। ਮਤਲਬ ਬੜਾ ਵਧੀਆ ਲੱਗ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਆ ਦਿਨ ਚੱਲ ਰਹੇ ਨੇ ਸ਼ਹੀਦੀ ਦੇ, ਤੇ ਆਪਾਂ ਕਿੰਨੇ ਮਤਲਬ ਵਡਭਾਗੇ ਆ ਵੀ ਆਪਾਂ ਉਹਨਾਂ ਦੇ ਗੁਰੂ ਧਾਮਾਂ ਤੇ ਜਾ ਕੇ ਨਤਮਸਤਕ ਹੋ ਰਹੇ ਆ ਜੀ।
ਬਿਲਕੁਲ ਜੀ ਬਿਲਕੁਲ। ਇਹ ਦਿਨਾਂ 'ਚ ਤਾਂ ਵੈਸੇ ਹੀ ਬਹੁਤ ਇਤਿਹਾਸ ਨਾਲ ਜੋੜਨ ਵਾਲੇ ਦਿਨ ਨੇ, ਤੇ ਇਸ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਹਰੇਕ ਪੰਜਾਬ ਦੇ ਕੀ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਜਿਹੜੇ ਵੀ ਸਿੱਖ ਸੰਗਤਾਂ ਰਹਿੰਦੀਆਂ ਨੇ ਜਾਂ ਹੋਰ ਕਿਹੜੇ ਵੀ ਧਰਮਾਂ ਦੇ ਵਿੱਚੋਂ, ਉਹ ਸਾਰਿਆਂ ਨੂੰ ਗੁਰੂ ਘਰ ਦੇ ਵਿੱਚ ਜ਼ਰੂਰ ਦਰਸ਼ਨ ਦੇਣੇ ਚਾਹੀਦੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ।
ਦਿਨ ਨੇ। ਕਿਹਾ ਜਾਂਦਾ ਬਸ।
ਠੀਕ ਹੈ, ਜਿਨ੍ਹਾਂ ਕਰਕੇ ਹਿੰਦੂ ਧਰਮ ਹੈ ਜਿਹੜਾ ਉਸ ਨੂੰ ਰੱਖਿਆ ਜਿਹੜੀ ਉਹਨਾਂ ਨੇ ਕਰੀ ਸੀ। ਜਦੋਂ ਸਮੇਂ ਦੇ ਹਾਕਮ ਤੇ ਜਿਹੜੇ ਉਹ ਇਸ ਧਰਮ ਨੂੰ ਖਤਮ ਕਰਨ ਤੇ ਆਏ ਹੋਏ ਸਨ, ਤਾਂ ਇੱਕ ਚਾਦਰ ਦਾ ਰੂਪ ਧਾਰ ਕੇ ਗੁਰੂ ਸਾਹਿਬ ਨੇ ਉਹਨਾਂ ਦੀ ਰੱਖਿਆ ਕੀਤੀ ਸੀ। ਆਓ ਹੁਣ ਅੱਗੇ ਚੱਲ ਕੇ ਆਪਾਂ ਅਗਲੇ ਗੁਰੂ ਘਰ ਦੇ ਦਰਸ਼ਨ ਕਰਨ ਚੱਲਦੇ ਹਾਂ। ਅੱਜ ਦੇ ਬਲੌਗ ਦੇ ਵਿੱਚ ਇਹਨਾਂ ਨਾਲ ਮਿਲ ਕੇ ਆਪਾਂ ਦਰਸ਼ਨ ਕਰਾਂਗੇ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਹੁਣ
ਉਹ ਬਾਂਦਰ ਹੀ ਵੇ।
ਰਾਮਗੜ੍ਹ ਰੋਡ ਦੇ ਉੱਤੇ ਨਵੀਂ ਜੇਲ੍ਹ ਦੇ ਆ ਸੀ ਇੱਧਰਲੇ ਪਾਸੇ, ਬਸ ਨਵੀਂ ਜੇਲ੍ਹ ਦੇ ਨੇੜੇ ਪਹੁੰਚ ਚੁੱਕੇ ਹਾਂ। ਇਹ ਤੋਂ ਅੱਗੇ ਆਪਾਂ ਰਾਮਗੜ੍ਹ ਨੂੰ ਜਾ ਰਹੇ ਹਾਂ, ਠੀਕ ਹੈ ਨਾ। ਥੋੜ੍ਹੀ ਜਿਹੀ ਅੰਦਰ ਨੂੰ ਜਾ ਕੇ ਆ ਉਹ ਜੇਲ੍ਹ। ਤੇ ਇਹਦੇ ਤੇ ਵੀ ਅਸੀਂ ਸਾਡੀ ਯਾਦ ਜੁੜੀ ਹੋਈ ਆ ਸਾਡੇ ਦੋਨੇ ਵੀਰਾਂ ਦੀ
ਦੋ ਹਜ਼ਾਰ ਦੋ ਹਜ਼ਾਰ ਚੌਦਾਂ ਦਾ ਉਹ ਸਾਲ ਜਿਹੜਾ ਹੈ, ਉਹ ਸਾਨੂੰ ਇਹ ਇੱਥੇ ਇਕੱਠਿਆਂ ਕੀਤਾ ਇਸ ਜੇਲ੍ਹ ਨੇ, ਤੇ ਇਸ ਜੇਲ੍ਹ ਨਾਲ ਸਾਡੀਆਂ ਯਾਦਾਂ ਜੁੜੀਆਂ ਪੁਰਾਣੀਆਂ।
ਸੰਘਰਸ਼। ਹਾਂ ਹੂੰ ਹਾਂ, ਜਦੋਂ ਸੰਘਰਸ਼ ਚੱਲ ਰਿਹਾ ਸੀ ਕੰਪਿਊਟਰ ਅਧਿਆਪਕਾਂ ਦਾ, ਉਸ ਸਮੇਂ ਸਾਨੂੰ ਇੱਥੇ ਕੁਝ ਸਮਾਂ ਗੁਜ਼ਾਰਨ ਦਾ ਮੌਕਾ ਮਿਲਿਆ ਤੇ ਜਿਸ ਦੇ ਵਿੱਚੋਂ ਸਾਨੂੰ ਮੈਂ ਕਹਿੰਦਾ ਵੀ ਹੋਰ ਕੀ ਪ੍ਰਾਪਤ ਹੋਇਆ ਉਹ ਅਲੱਗਾ ਗੱਲ ਹੈ, ਵੀ ਮੈਂ ਕਹੂੰਗਾ ਵੀ ਵੀ ਮੈਨੂੰ ਇੱਕ ਸੱਜਣ ਸਾਡਾ ਅੰਮ੍ਰਿਤਸਰ ਤੋਂ ਜਿਹੜੇ ਤਿੰਨ ਸੱਜਣ ਸੀ ਉਹ ਮਿਲੇ ਸਾਨੂੰ, ਜਿਨ੍ਹਾਂ ਦੇ ਵਿੱਚੋਂ ਗੁਰਪ੍ਰੀਤ ਵੀਰ ਸੀ ਹੈਗਾ, ਗਗਨ ਤੇ ਪਰਮ, ਠੀਕ ਹੈ, ਹੋਰ ਚੌਦਾਂ ਚ।
ਠੀਕ ਹੈ ਜੀ। ਹਾਂ ਹਾਂ ਤੇ ਹੋਰ ਵੀ ਭਰਾ ਜਿਹੜੇ ਵੱਖਰੇ, ਹਾਂ ਚੌਦਾਂ ਜਾਣੇ ਆਪਾਂ ਜਿਹੜੇ ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਸਾਂ, ਉਹ ਆਪਾਂ ਇੱਕ ਭਰਾਵਾਂ ਦੇ ਰੂਪ 'ਚ ਇਕੱਠੇ ਆ, ਇਹ ਸਾਨੂੰ ਉੱਥੋਂ ਮਿਲਿਆ।
ਹਾਂ, ਹੂੰ ਹੂੰ ਹੂੰ
ਪਲੱਸ ਹੋਰ ਜਿਹੜੀਆਂ ਪ੍ਰਾਪਤੀਆਂ ਜਿਹੜੀਆਂ ਮਿਲਣੀਆਂ ਉਹ ਤੇ ਜਿਹੜੀਆਂ ਮਿਲਣੀਆਂ ਹੀ ਆ, ਠੀਕ ਹੈ ਜੀ, ਪਰ ਆਹ ਸਾਨੂੰ ਵੱਡੀ ਪ੍ਰਾਪਤੀ ਜਿਹੜੀ ਹੋਈ ਆ ਵੀ ਆਪਾਂ ਆਪਸ 'ਚ ਭਰਾ ਇਕੱਠੇ ਹੋਏ ਆ,
ਹੂੰ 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 ਠੀਕ ਹੈ, ਬਿਲਕੁਲ ਜੀ ਬਿਲਕੁਲ।
ਸਾਨੂੰ ਸੰਘਰਸ਼ ਨੇ ਇਕੱਠੇ ਕੀਤਾ।
ਇਹ ਸੰਘਰਸ਼ ਦੀ ਯਾਰੀ ਹੁੰਦੀ ਹੈ ਜਿਹੜੀ, ਇਹ ਖਾਸੀ ਪੱਕੀ ਹੋ ਜਾਂਦੀ ਹੈ।
ਹਾਂ, ਇਹ ਇਹ ਖਾਸੀ ਪੱਕੀ ਤੇ ਇਹ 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 ਬਹੁਤ ਇਹ ਅੱਗੇ ਤੱਕ ਚੱਲਣੀ ਆ ਜੀ, ਇਹ ਇਹ ਆਖਿਰ ਤੱਕ ਚੱਲਣੀ ਆ।
ਹਾਂ ਬਿਲਕੁਲ। ਹੁਣ ਇੱਥੋਂ ਰਾਮਗੜ੍ਹ ਬੌੜਾਂ ਵਾਲਾ ਰਸਤਾ ਜਿਹੜਾ ਉਹ ਲੈਣ ਲੱਗਿਆ, ਜਿੱਥੇ ਗੁਰਦੁਆਰਾ ਬੌਲੀ ਸਾਹਿਬ
ਹਾਂ ਹਾਂ ਹਾਂ
ਦੇ ਦਰਸ਼ਨ ਕਰਦੇ ਹਾਂ ਆਪਾਂ ਹੁਣ। ਲਓ ਜੀ, ਸੜਕਾਂ ਦੇ ਹਾਲ ਬਹੁਤੇ ਵਧੀਆ ਨਹੀਂ ਹੈਗੇ। ਗੁਰਦੁਆਰਾ ਸਾਹਿਬ ਨੂੰ ਜਾਂਦੀ ਰੋਡ ਤੇ ਕੰਮ ਕਰਾਉਣ ਵਾਲਾ ਹੈਗਾ ਹਲੇ।
ਹਾਂ।
ਠੀਕ ਹੈ ਜੀ, ਸਾਹਮਣੇ ਨਾਲ ਹੈ ਜੀ, ਇੱਥੇ ਹੈਗਾ ਗੁਰੂ ਘਰ। ਇਸ ਦੇ ਆਪਾਂ ਹੁਣ ਅੰਦਰ ਚੱਲ ਕੇ ਦਰਸ਼ਨ ਮੇਲੇ ਕਰਦੇ ਹਾਂ। ਆਓ ਜੀ, ਹੁਣ ਆਪਾਂ ਗੁਰਪ੍ਰੀਤ ਵੀਰ ਉਹਨਾਂ ਨਾਲ ਗੱਲ ਕਰਦੇ ਹਾਂ। ਗੁਰਪ੍ਰੀਤ ਜੀ, ਅੱਜ ਦੇ ਆਪਾਂ ਦਰਸ਼ਨ ਕਰਨ ਨਿਕਲੇ ਹਾਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਅਸਥਾਨਾਂ ਦੇ ਨਾਲ। ਅੱਜ ਹੁਣ ਆਪਾਂ ਪਹੁੰਚ ਗਏ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ, ਜਿਨ ਜਿੱਥੇ ਉਹਨਾਂ ਦੀਆਂ ਅਸਥਿਤਾਂ ਅਸਥੀਆਂ ਨੇ ਜਿਹੜੀਆਂ ਉਹ ਅੱਜ ਵੀ ਦੱਬੀਆਂ ਹੋਈਆਂ ਨੇ ਉਰੇ ਹੈਗੀਆਂ। ਇਸ ਦੇ ਬਾਰੇ ਕੀ ਗੱਲ ਤੁਸੀਂ ਦੱਸਣਾ ਚਾਹੋਗੇ ਆਪਣੇ ਅੱਜ ਦੇ ਰੂਟ ਦੇ ਬਾਰੇ?
ਕੋ ਮੈਂ ਜਿੱਥੇ ਹੁਣ ਇਸ ਵੇਲੇ ਪਹੁੰਚੇ ਹਾਂ ਜੀ, ਜਿੱਥੇ ਇਸ ਵੇਲੇ ਪਹੁੰਚੇ ਹਾਂ ਜੀ ਗੁਰੂ ਘਰ, ਇਹ ਸ਼- ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਚਰਨ ਛੋਹ ਪ੍ਰਾਪਤ ਆ। ਤੇ ਇੱਥੇ ਇਸ ਏਰੀਏ ਦੇ ਵਿੱਚ ਦੀਵਾਨ ਟੋਡਰਮੱਲ ਹੁਣਾਂ ਦਾ ਇਹ ਇਹ ਉਹ ਜਗ੍ਹਾ, ਇਹ ਏਰੀਏ ਸਨ, ਇਹ ਉਹ ਇਹ ਜਗ੍ਹਾ ਉਹਨਾਂ ਦੀਆਂ ਸਨ। ਠੀਕ ਹੈ ਜੀ। ਇੱਥੇ ਉਹ ਉਹਨਾਂ ਦੇ ਬੜੇ ਸੱਚੇ ਭਗਤ ਸਨ ਜਿਹੜੇ ਜਿੱਥੇ ਉਹ ਆ ਕੇ ਉਹਨਾਂ ਕੋਲ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਆਪਣਾ ਉਹਨਾਂ ਦੀ ਸੇਵਾ ਵੀ ਕੀਤੀ ਆ। ਤੇ ਉਹ ਸੇਵਾ ਦੀ ਬਦੌਲਤ ਜਿਹੜੀ ਉੱਥੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਉਹ ਸ਼ਹੀਦੀ ਵਿੱਚ ਅੱਗੇ ਆ ਕੇ ਉਹਨਾਂ ਨੇ ਮੋਹਰਾਂ ਰੱਖ ਕੇ ਤੇ ਉਹ ਆਪਣਾ ਜਗ੍ਹਾ ਲਈ ਆ ਤੇ ਉੱਥੇ ਉਹਨਾਂ ਨੇ ਸੰਸਕਾਰ ਜੋਤੀ ਸਰੂਪ ਕੀਤਾ ਹੈ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਇਤਿਹਾਸਕਾਰ ਕਹਿੰਦੇ ਨੇ ਵੀ ਉਹ ਉਹ ਆਪਣੇ ਨਾਲ ਅਸਥੀਆਂ ਲੈ ਆਏ ਨੇ ਆਪਣੇ ਇੱਥੇ, ਆਪਣੇ ਇਸ ਏਰੀਏ, ਆਪਣੇ ਇੱਥੇ ਲੈ ਆਏ, ਠੀਕ ਹੈ ਜੀ।
ਹਾਂਜੀ ਹਾਂ। ਹੂੰ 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 ਹਾਂਜੀ ਹਾਂ,
ਉਹਦੇ ਵਿੱਚੋਂ ਉਹ ਜਦੋਂ ਅਸਥੀਆਂ ਇੱਥੋਂ ਪ੍ਰਾਪਤ ਹੋਈਆਂ ਅਤੇ ਛੋ ਇਹ ਇਹ ਗੁਰੂ ਘਰ ਫਿਰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਵੀ ਇਹ ਇਹਦਾ ਇਹ ਸੰਬੰਧ, ਹਾਂ, ਸੰਬੰਧਿਤ ਸਥਾਨ ਬਣ ਗਏ ਨੇ।
ਸੰਬੰਧਿਤ ਸਥਾਨ ਨੇ ਹੈਗੇ, ਹਨਾ।
ਹਾਂਜੀ, ਹਾਂ ਅਤੇ
ਇਹ ਪਤਾ ਲੱਗਿਆ ਗੁਰਪ੍ਰੀਤ ਜੀ, ਇੱਥੇ ਇਕਾਨਵੇਂ ਦੇ ਵਿੱਚ ਨੀਅਰ ਅਬਾਊਟ ਇੱਕ ਵਾਰ ਇੱਥੇ ਅਸਥੀਆਂ ਨੇ ਜਿਹੜੀਆਂ ਇਹ ਦੇਖੀਆਂ ਸੀ, ਤੇ ਉਸ ਤੋਂ ਬਾਅਦ ਦੁਬਾਰਾ ਫੇਰ ਕੁਛ ਕੁ ਸਾਲਾਂ ਬਾਅਦ, ਕਿਉਂਕਿ ਫੇਰ ਦੁਬਾਰਾ ਸੈੱਟ ਕਰਕੇ ਇਸ ਗੁਰੂ ਘਰ ਨੂੰ ਲਗਭਗ ਦੋ ਜਾਂ ਤਿੰਨ ਵਾਰ ਦੁਬਾਰਾ ਰੀਬਿਲਟ ਕੀਤਾ ਗਿਆ, ਜਿਸ ਦੇ ਵਿੱਚ ਹਰੇਕ ਤਰ੍ਹਾਂ ਦੀ ਧਿਆਨਪੂਰਵਕ ਇੱਥੇ ਨੇ ਜਿਹੜੀਆਂ ਉਹ ਅਸਥੀਆਂ ਨੇ ਜਿਹੜੀਆਂ ਛੋਟੇ ਸਾਹਿਬਜ਼ਾਦਿਆਂ ਦੀਆਂ ਦੱਬੀਆਂ।
ਹਾਂ ਹਾਂ ਅੱਛਾ ਜੀ, ਹਾਂ, ਕੀਤਾ ਗਿਆ। ਹੂੰ ਹਾਂਜੀ ਹਾਂਜੀ। ਅਤੇ ਆਪਾਂ ਅਤੇ ਆਪਾਂ ਬਹੁਤ ਹੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਵੀ ਸਾਨੂੰ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਅਤੇ ਨਾਲ ਸੱਜਣਾ ਨਾਲ ਇੱਥੇ ਆਏ ਹਾਂ। ਉਹ ਸਾਰਿਆਂ ਨਾਲੋਂ ਪਹਿਲਾਂ ਤਾਂ ਉਸ ਮਹਾਰਾਜ ਦੇ ਹੁਕਮ, ਉਸ ਹੁਕਮ ਤੋਂ ਬਗੈਰ ਤੁਸੀਂ ਨਹੀਂ ਪਹੁੰਚ ਸਕਦੇ। ਅਤੇ ਮੈਂ ਅੱਗੇ ਵੀ ਗੱਲ ਕਰਦਾ ਪਿਆ ਸਾਂ ਵੀ ਇਹ ਦਿਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿਨ ਨੇ ਅਤੇ ਉਹਨਾਂ ਵਿੱਚ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ, ਇਸ ਤੋਂ ਵਡਭਾਗੇ ਆਪਾਂ ਹੋਰ ਆਪਾਂ ਕੀ ਸਮਝੀਏ ਆਪਣੇ ਆਪ ਨੂੰ।
ਹੂੰ ਸਹੀ ਗੱਲ।
ਸੋ ਮੈਂ ਮਤਲਬ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੇ ਵੀਰ ਦਾ, ਆਪਣੇ ਪਰਮ ਵੀਰ ਦਾ, ਜਿਨ੍ਹਾਂ ਨੇ ਸਾਨੂੰ ਦਰਸ਼ਨ ਕਰਾਏ ਨੇ ਇੱਥੇ ਆ ਕੇ ਅਤੇ ਇਸ ਇਤਿਹਾਸਕ ਸਥਾਨਾਂ ਦੇ ਦਰਸ਼ਨ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਪਾਂ ਅਸਥਾਨਾਂ ਦੇ ਹੁਣ ਦਰਸ਼ਨ ਕਰ ਲਏ ਤੇ ਤੁਹਾਨੂੰ ਨਾਲ ਹੁੰਦੇ ਕਰਵਾ ਰਹੇ ਹਾਂ, ਠੀਕ ਹੈ। ਤੇ ਹੁਣ ਆਪਾਂ ਬਾਹਰ ਚੱਲਦੇ ਹਾਂ ਤੇ ਫਿਰ ਅਗਲੇ ਪੜਾਅ ਦੇ ਵਿੱਚ ਅਗਲੇ ਗੁਰੂ ਘਰਾਂ ਦੇ ਆਪਾਂ ਦਰਸ਼ਨ ਮੇਲੇ ਕਰਾਂਗੇ। ਤੇ ਸਮੂਹ ਸੰਗਤ ਨੂੰ ਬੇਨਤੀ ਹੈ ਵੀ ਲਾਈਕ, ਸ਼ੇਅਰ ਤੇ ਕਮੈਂਟ ਹੈ ਜਿਹੜਾ ਕਰਕੇ ਜ਼ਰੂਰ ਦੱਸਣ। ਗਲਤੀਆਂ ਫਲਤੀਆਂ ਤੇ ਭੁੱਲਾਂ ਚੁੱਕਾਂ ਦੀ ਮਾਫੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਵੀਰ ਉਹਨਾਂ ਨੂੰ ਇੱਥੋਂ ਆਪਾਂ ਨੇ ਸੀ ਆਫ ਕਰਤਾ ਤੇ ਹੁਣ ਉਹ ਆਪਣਾ ਹੁਣ ਅਗਲੇ ਪੜਾਅ ਦੇ ਵਿੱਚ ਜਾਣਗੇ ਤੇ ਆਪਾਂ ਚੱਲਦੇ ਹਾਂ ਹੁਣ ਇੱਥੋਂ ਵਾਪਸ ਨਾਭੇ ਵੱਲ ਨੂੰ।